ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ, ਬਾਨਵੇਂ ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਹੋ, ਤੁਹਾਨੂੰ ਭਜਾਉਣਾ ਬਹੁਤ ਹੈ, ਮੈਂ ਚੰਗੇ ਤਰੀਕੇ ਨਾਲ ਭਜਾਉਣਾ।
ਮੇਰੇ ਲਈ ਇਦਾਂ ਦੀ ਭੱਦੀ ਸ਼ਬਦਾਵਲੀ, ਮੈਂ ਭਜਾਊਂਗੀ, ਮੈਂ ਦੜਾਊਂਗੀ, ਚੰਗੀਆਂ ਗੱਲਾਂ ਨਹੀਂ, ਘੱਟੋ ਘੱਟ ਕੈਬਨਿਟ ਮੰਤਰੀ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ।
ਮੈਨੂੰ ਉਸ ਰਾਹ ਨਾ ਪਾਓ, ਲੋਕਾਂ ਦੇ ਕੰਮ 'ਚ ਅੜਿੱਕਾ ਨਾ ਪਾਓ।
ਮੇਰੇ ਤੇ ਇਹਨਾਂ ਨੇ ਇਲਜ਼ਾਮ ਲਾਇਆ ਵੀ ਮੈਂ ਵਿਕਾਸ ਦੇ ਕੰਮਾਂ 'ਚ ਰੋੜਾ ਅਟਕਾ ਰਿਹਾ। ਆਦਰਸ਼ ਚੋਣ ਜਾਬਤਾ ਲੱਗੇ ਵਿੱਚ ਤੁਸੀਂ ਦੱਸੋ ਮੈਂ ਕਿਵੇਂ ਸਾਈਨ ਕਰਦਾ? ਤੇ ਤੂੰ ਮੁੱਦਾ ਇੰਨਾ ਹਾਈਲਾਈਟ ਕਰ ਲਿਆ, ਜੇ ਹੁਣ ਮੈਂ ਸਾਈਨ ਕਰਦਾ ਮੈਂ ਤਾਂ ਮਰੇ ਲੋ।
ਜੇ ਤੁਹਾਡੀ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉਹ 'ਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਆ ਤੇ ਸਾਰਾ ਕੁਝ ਕਰਨਾ ਹੈ।
ਪੰਜ ਮਿੰਟ ਮੇਰੇ ਬਾਰੇ ਮਾੜਾ ਚੰਗਾ ਬੋਲਦੇ ਰਹੇ। ਤੁਸੀਂ ਮੇਰੇ ਸ਼ਹਿਰ 'ਚ ਪਤਾ ਕਰ ਸਕਦੇ ਕਿ ਮੈਂ ਕਿੰਨਾ ਕੁ ਇਮਾਨਦਾਰ ਹਾਂ, ਆਪਣੇ ਸ਼ਹਿਰ ਪ੍ਰਤੀ ਕਿੰਨਾ ਕੁ ਵਫਾਦਾਰ ਹਾਂ, ਇਹ ਸ਼ਹਿਰ ਦੱਸ ਸਕਦਾ, ਮੈਂ ਕਿ ਮੈਂ ਨਹੀਂ ਕਹੂੰਗਾ, ਮੇਰੇ ਸ਼ਹਿਰ ਨੂੰ ਪੁੱਛੋ।
ਕਾਹਦੀ ਸਿਆਸਤ ਹੈ ਇਹ? ਵੀ ਇਹ ਇਹ ਦੱਸਣਾ ਵੀ ਆਮ ਆਦਮੀ ਪਾਰਟੀ ਸਰਕਾਰ 'ਚ ਦੇਖੋ ਕੰਮ ਨਹੀਂ ਹੋ ਰਿਹਾ ਸੀ, ਸਾਈਨ ਤੁਸੀਂ ਨਹੀਂ ਕਰ ਰਹੇ।
ਇਹਨਾਂ ਦੇ ਫਾਦਰ ਸਾਹਿਬ ਦਾ ਉਦਘਾਟਨ ਕਰ ਗਏ ਮੰਤਰੀ ਸਾਹਿਬ ਦੇ, ਤੇ ਕਾਗਜ਼ ਪੂਰੇ ਨਹੀਂ ਸੀ। ਹੁਣ ਮੈਂ ਹੁਣ ਉਹਦੇ ਵਿੱਚ ਚੋਣ ਜਾਬਤਾ ਲੱਗਿਆ, ਉਹਦੇ ਵਿੱਚ ਮੈਂ ਕਿਵੇਂ ਸਾਈਨ ਕਰਦਾ? ਹੁਣ ਮੈਨੂੰ ਦਬਕਾ ਮਾਰ ਕੇ ਧੱਕੇ ਤੇ ਸਾਈਨ ਕਰਾਉਣਾ ਚਾਹੁੰਦੇ ਆ, ਤੇ ਮੈਂ ਧੱਕੇ ਤੇ ਸਾਈਨ ਨਹੀਂ ਕਰੂੰਗਾ।
ਪੰਜਾਬ ਦੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪਿਛਲੇ ਦਿਨੀ ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਕੁਰਾਲੀ ਦੇ ਕਮੇਟੀ ਪ੍ਰਧਾਨ ਜੀਤੀ ਪਡਿਆਲਾ ਤੇ ਉੱਤੇ ਬੜੇ ਸਾਰੇ ਆਰੋਪ ਲਗਾਉਂਦੇ ਹੋਏ ਦੇਖੇ ਸੀ ਗਏ ਸੀਗੇ। ਉਹਨਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ। ਜੀਤੀ ਪਡਿਆਲਾ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹਨਾਂ ਆਰੋਪਾਂ ਨੂੰ ਉਹ ਕਿਵੇਂ ਦੇਖਦੇ ਨੇ ਅਤੇ ਜਿਸ ਤਰੀਕੇ ਦੇ ਨਾਲ ਅਨਮੋਲ ਗਗਨ ਮਾਨ ਵੱਲੋਂ ਵਤੀਰਾ ਕੀਤਾ ਗਿਆ, ਜਿਸ ਤਰੀਕੇ ਦੀ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ, ਉਸ ਭਾਸ਼ਾ ਨੂੰ ਇਹ ਕਿਵੇਂ ਦੇਖਦੇ ਆ, ਕਿਉਂਕਿ ਉਹਨਾਂ ਵੱਲੋਂ ਇਹ ਗੱਲਬਾਤ ਕਹੀ ਗਈ ਕਿ ਮੈਂ ਭਜਾਉਣਾ ਬਹੁਤ ਹੈ, ਜਿਹੜਾ ਵੀ ਬੰਦਾ ਵਿਕਾਸ ਦੇ ਰਾਹ ਦੇ ਉੱਤੇ ਰੋੜੇ ਅਟਕਾਏਗਾ ਉਹਨਾਂ ਨੂੰ ਮੈਂ ਭਜਾਊਂਗੀ। ਇਹ ਗੱਲਬਾਤ ਇਹਨਾਂ ਲਈ ਕਹੀ ਗਈ ਸੀ। ਜੀਤੀ ਜੀ ਸਾਡੇ ਨਾਲ ਨੇ। ਜੀਤੀ ਜੀ, ਇਹ ਬੜਾ ਵੱਡਾ ਐਲੀਗੇਸ਼ਨ ਤੁਹਾਡੇ ਤੇ ਲਗਾਇਆ ਗਿਆ ਕਿ ਤੁਸੀਂ ਵਿਕਾਸ ਦੇ ਰਾਹ ਦੇ ਵਿੱਚ ਰੋੜੇ ਅਟਕਾ ਰਹੇ ਹੋ, ਕਹਿੰਦੇ ਤੁਹਾਨੂੰ ਭਜਾਉਣਾ ਬਹੁਤ ਅਸੀਂ।
ਪਹਿਲਾਂ ਤਾਂ ਪੀਟੀਸੀ ਦੇ ਸਮੂਹ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਹੈ ਮੀਰ ਜੀ ਤੁਹਾਡਾ, ਸਮੂਹ ਪ੍ਰੈਸ ਦਾ ਤੇ ਇਲੈਕਟ੍ਰੋਨਿਕ ਮੀਡੀਆ ਦਾ, ਜਿਨ੍ਹਾਂ ਨੇ ਮੇਰੇ ਇੰਨਾ ਸਾਥ ਦਿੱਤਾ, ਕਿਉਂਕਿ ਇੱਕ ਕੈਬਨਿਟ ਮੰਤਰੀ ਬਹੁਤ ਵੱਡਾ ਰੁਤਬਾ ਹੈ। ਮੇਰਾ ਉਹਨਾਂ ਨਾਲ ਰੁਤਬੇ ਦੇ ਮਾਮਲੇ 'ਚ ਇੱਕ ਕੌਂਸਲ ਪ੍ਰਧਾਨ ਦਾ ਤੇ ਕੈਬਨਿਟ ਮੰਤਰੀ ਦਾ ਕੋਈ ਮੇਲ ਨਹੀਂ ਹੈਗਾ, ਉਹਨਾਂ ਸਾਹਮਣੇ ਮੈਂ ਬਹੁਤ ਛੋਟਾ, ਪਰ ਜੇ ਮੇਰੀ ਭੱਦੀ ਸ਼ਬਦਾਵਲੀ ਉਹਨਾਂ ਨੇ ਮੇਰੇ ਲਈ ਵਰਤੀ ਹੈ, ਮੈਂ ਤੀਹ ਹਜ਼ਾਰ ਵੋਟ ਹੈ ਘੱਟੋ ਘੱਟ ਕੁਰਾਲੀ ਦੀ, ਤੇ ਉਹਨਾਂ ਦਾ ਮੈਂ ਚੁਣਿਆ ਹੋਇਆ ਪ੍ਰਧਾਨ ਹੈ, ਫਸਟ ਪਰਸਨ ਹੈ ਮੈਂ ਸ਼ਹਿਰ ਦਾ। ਮੇਰੇ ਲਈ ਇਦਾਂ ਦੀ ਭੱਦੀ ਭੱਦੀ ਸ਼ਬਦਾਵਲੀ, ਮੈਂ ਭਜਾਊਂਗੀ, ਮੈਂ ਦੜਾਊਂਗੀ, ਚੰਗੀਆਂ ਗੱਲਾਂ ਨਹੀਂ ਕੋਈ, ਘੱਟੋ ਘੱਟ ਕੈਬਨਿਟ ਮੰਤਰੀ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਕੋਈ ਆਮ ਕੋਈ ਅਨਪੜ੍ਹ ਬੰਦਾ ਬੋਲ ਸਕਦਾ ਇਹ ਜੇ ਲਫ਼ਜ਼। ਸਾਡੀ ਕੰਸਟੀਚੁਐਂਸੀ ਵੈਸੇ ਵੀ ਚੰਡੀਗੜ੍ਹ ਦੇ ਨਾਲ ਲੱਗਦੀ ਹੈ, ਇੱਥੇ ਅਸੀਂ ਇੱਕ ਦੂਏ ਦਾ ਸਤਿਕਾਰ ਕਰਦੇ, ਬੋਲ ਬਾਣੀ ਚਾਹੇ ਇੱਥੋਂ ਪਹਿਲਾਂ ਸਾਡੇ ਬਡਾਲੀ ਜੀ ਰਹੇ ਨੇ, ਜਥੇਦਾਰ ਬਡਾਲੀ ਜੀ ਅਕਾਲੀ ਦਲ ਦੇ ਲੰਮਾ ਟਾਈਮ ਰਹੇ ਨੇ, ਤੇ ਜਗਮੋਹਨ ਕੰਗ ਰਹੇ, ਰਣਜੀਤ ਗਿੱਲ ਰਹੇ ਨੇ। ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬਹੁਤ ਵਧੀਆ ਬੁਲਾਉ ਵਧੀਆ ਬੁਲਾਉਂਦੇ, ਸਤਿ ਸ਼੍ਰੀ ਅਕਾਲ ਸਾਡੀ ਅੱਛੀ ਹੁੰਦੀ ਹੈ। ਇੱਕ ਦੂਜੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਮੁੱਦਿਆਂ ਤੇ ਅਸੀਂ ਗੱਲ ਕਰ ਸਕਦੇ। ਮੁੱਦਿਆਂ ਤੇ ਜੇ ਕੋਈ ਉਹਨਾਂ ਨੇ ਗੱਲ ਕੀਤੀ ਹੈ ਵੀ ਮੈਂ ਵਿਕਾਸ ਦੇ ਕੰਮਾਂ 'ਚ ਰੋੜਾ ਅਟਕਾ ਰਿਹਾ।
ਤੁਸੀਂ ਕਹਿੰਦੇ ਹੋ ਕਿ ਜਿਸ ਅਹੁਦੇ ਤੇ ਉਹ ਬੈਠੇ ਨੇ, ਕੈਬਨਿਟ ਮੰਤਰੀ ਨੇ, ਉਸ ਅਹੁਦੇ ਦੀ ਗਰਿਮਾ ਸਮਝਣੀ ਚਾਹੀਦੀ ਸੀ। ਕਿਆ ਕੁੱਲ ਮਿਲਾ ਕੇ ਤਾਂ ਗੱਲ ਇਹ?
ਬਿਲਕੁਲ ਬਿਲਕੁਲ, ਐਵੇਂ ਦੀ ਭੱਦੀ ਸ਼ਬਦ ਸ਼ਬਦਾਵਲੀ ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ ਸੀ। ਪੰਜ ਮਿੰਟ ਮੇਰੇ ਬਾਰੇ ਮਾੜਾ ਚੰਗਾ ਬੋਲਦੇ ਰਹੇ ਤੇ ਮੇਰਾ ਸ਼ਹਿਰ ਨੂੰ ਪਤਾ ਸਾਰਿਆਂ ਨੂੰ, ਤੁਹਾਨੂੰ ਤਾਂ ਤੁਸੀਂ ਮੇਰੇ ਸ਼ਹਿਰ 'ਚ ਪਤਾ ਕਰ ਸਕਦੇ ਕਿ ਮੈਂ ਕਿੰਨਾ ਕੁ ਇਮਾਨਦਾਰ ਹਾਂ, ਆਪਣੇ ਸ਼ਹਿਰ ਪ੍ਰਤੀ ਕਿੰਨਾ ਕੁ ਵਫਾਦਾਰ ਹਾਂ, ਇਹ ਸ਼ਹਿਰ ਦੱਸ ਸਕਦਾ, ਮੈਂ ਕਿ ਮੈਂ ਨਹੀਂ ਕਹੂੰਗਾ, ਮੇਰੇ ਸ਼ਹਿਰ ਨੂੰ ਪੁੱਛੋ।
ਮਾਈਨਿੰਗ ਦੇ ਆਰੋਪ, ਕਰਪਸ਼ਨ ਦੇ ਆਰੋਪ, ਇਸ ਤਰੀਕੇ ਦੇ ਬੜੇ ਸੰਗੀਨ ਆਰੋਪ ਹੈ। ਖਰੜ ਮੋਹਾਲੀ ਤਾਂ ਵੈਸੇ ਹੀ ਬਦਨਾਮ ਹੈਗਾ ਕਿ ਇੱਥੇ ਬਹੁਤ ਜ਼ਿਆਦਾ ਮਾਈਨਿੰਗ ਹੁੰਦੀ ਹੈ, ਇੱਥੇ ਬਹੁਤ ਜ਼ਿਆਦਾ ਕ੍ਰੈਸ਼ਰ ਚੱਲਦੇ ਨੇ, ਬੜੇ ਬੜੇ ਵੱਡੇ ਪੋਲੀਟੀਸ਼ੀਅਨ ਉਹਨਾਂ ਦੇ ਨਾਮ ਲਗਾਤਾਰ ਇਸ ਤੇ ਇਸ ਹਲਕੇ ਦੇ ਵਿੱਚ ਗੂੰਜਦੇ ਰਹਿੰਦੇ ਨੇ।
ਮਾਈਨਿੰਗ ਦਾ ਨਹੀਂ, ਮੇਰੇ ਤੇ ਕੋਈ ਮਾਈਨਿੰਗ ਦਾ ਇਲਜ਼ਾਮ ਨਹੀਂ ਲੱਗਿਆ, ਮੈਂ ਕਦੇ ਮਾਈਨਿੰਗ ਕੀਤੀ ਨਹੀਂ ਹੈਗੀ।
ਤੁਹਾਡੇ ਤੇ ਇਲਜ਼ਾਮ ਲੱਗਿਆ ਸੀ?
ਤੇ ਮੈਂ ਤਾਂ ਸਗੋਂ ਇਹ ਤੋਂ ਪਹਿਲਾਂ ਵੀ ਜਦੋਂ ਮਾਈਨਿੰਗ ਹੁੰਦੀ ਹੈ, ਮੈਂ ਤਾਂ ਮੁੱਦਾ ਚੱਕਿਆ ਮਾਈਨਿੰਗ ਦਾ। ਸਾਡੇ ਕੁਰਾਲੀ ਸ਼ਹਿਰ ਦੇ ਵਿੱਚ ਮਾਈਨਿੰਗ ਹੋਣ ਲੱਗ ਗਈ ਸੀ ਤੇ ਮੈਂ ਮੁੱਦਾ ਚੱਕਿਆ ਸੀ, ਉਹ ਬੰਦ ਹੋ ਗਈ ਸੀ। ਸ਼ਹਿਰ ਦੇ ਵਿੱਚ ਸਾਡੇ ਸ਼ਹਿਰ ਦੀ ਹਦੂਦ ਦੇ ਵਿੱਚ ਨਦੀ ਵਗਦੀ ਹੈ ਤੇ ਉਹਦੇ ਵਿੱਚ ਮਾਈਨਿੰਗ ਹੋਣ ਲੱਗ ਗਈ ਐਸੇ ਸਰਕਾਰ ਦੇ ਵਿੱਚ, ਤੇ ਮੈਂ ਮੁੱਦਾ ਚੱਕਿਆ ਸੀ ਤੇ ਉੱਥੇ ਬੰਦ ਹੋ ਗਈ ਸੀ ਮਾਈਨਿੰਗ।
ਇਸੇ ਸਰਕਾਰ ਦੇ ਵਿੱਚ, ਵੈਸੇ ਕਰਾ ਕੌਣ ਰਿਹਾ ਸੀ ਫਿਰ? ਤੁਸੀਂ ਤਾਂ ਪ੍ਰਧਾਨ।
ਸਰਕਾਰ ਸਰਕਾਰ ਹੀ ਕਰਾ ਰਹੀ ਹੈ। ਸਰਕਾਰ ਦੇ ਉੱਤੇ ਬਿਨਾਂ ਤਾਂ ਤੁਸੀਂ ਮੈਥੋਂ ਤੁਹਾਨੂੰ ਪਤਾ ਹੀ ਹੈ, ਸਰਕਾਰ ਦੀ ਮਰਜ਼ੀ ਬਿਨਾਂ ਤਾਂ ਪੱਤਾ ਨਹੀਂ ਹਿੱਲ ਸਕਦਾ।
ਹੂੰ
ਐਡੀ
ਥੋੜਾ ਸਪੈਸੀਫਾਈ ਕਰ ਦਿਓ ਕਿ ਸਰਕਾਰ ਤਾਂ, ਕਿਉਂਕਿ ਸਾਰੇ ਚੰਡੀਗੜ੍ਹ ਦੇ ਵਿੱਚ ਸਾਰੀ ਸਰਕਾਰ ਹੀ ਬੈਠੀ ਹੈ, ਕਿ ਇੱਥੋਂ ਦੇ ਮੰਤਰੀ, ਇੱਥੋਂ ਦੇ ਐਮਐਲਏ ਕੌਣ ਕਰਾ ਰਿਹਾ ਸਰ?
ਸਾਡੇ ਹਲਕਾ ਦੇ ਐਮਐਲਏ ਦੇ ਵਿੱਚ ਤਾਂ ਰੋਲ ਹੋਏਗਾ ਜੀ, ਐਦਾਂ ਉਹਨਾਂ ਤੇ ਬਿਨਾਂ ਤਾਂ ਨਹੀਂ ਹੋ ਸਕਦਾ।
ਹੂੰ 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 ਤੁਹਾਡਾ ਹਲਕਾ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਜੋ ਐਮਐਲਏ ਉਹ ਮੰਤਰੀ ਵੀ ਹੈਗੇ ਨੇ।
ਕਰਾ ਬਿਲਕੁਲ ਮੰਤਰੀ ਨੇ ਜੀ, ਤੇ ਮਾਈਨਿੰਗ ਸਾਡੇ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਨਜਾਇਜ਼ ਮਾਈਨਿੰਗ ਤੇ ਆਫ the record ਪਤਾ ਲੱਗਦਾ ਵੀ ਜੋ ਕ੍ਰੈਸ਼ਰ ਵਾਲੇ ਨੂੰ ਪਹਿਲਾਂ ਪੰਜਾਹ ਹਜ਼ਾਰ ਰੁਪਈਆ ਮੰਥਲੀ ਖਰਚਾ ਆਉਂਦਾ ਸੀ, ਉਹ ਦੋ ਦੋ ਲੱਖ ਤੇ ਪਹੁੰਚੇ ਹੋਏ ਆ।
ਹੂੰ ਹੂੰ ਹੂੰ
ਟਰੈਕਟਰ ਵਾਲਿਆਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਮੰਥਲੀ ਲਈ ਜਾਂਦੀ ਹੈ। ਉਹ ਸਰਕਾਰ ਦੀ ਮਿਲੀ ਭੁਗਤ ਬਿਨਾਂ ਤਾਂ ਨਹੀਂ ਲੈ ਹੋ ਰਹੀ।
ਹੂੰ ਤੇ ਇਕੱਲੀ ਮਾਈਨਿੰਗ ਚੋਂ ਜਾਂ ਕੋਈ ਹੋਰ ਵੀ ਕਰਪਸ਼ਨ ਚੱਲਦੀ ਹੈ?
ਚੱਲਦੇ ਰਹੇ ਸਾਰੇ ਕੰਮ। ਤੁਸੀਂ ਸਾਡੇ ਮਾਜਰੀ ਤਹਿਸੀਲ 'ਚ ਚਲੇ ਜਾਓ, ਖਰੜ ਤਹਿਸੀਲ 'ਚ ਚਲੇ ਜਾਓ, ਮਾਜਰੀ ਤਹਿਸੀਲ 'ਚ ਇਸ ਸਰਕਾਰ ਨੇ ਇੱਕ ਨਵਾਂ ਕੰਮ ਕੀਤਾ, ਐਨ ਓ ਸੀ ਤੋਂ ਬਿਨਾਂ ਰਜਿਸਟਰੀ ਨਹੀਂ ਹੋਣੀ।
ਹੂੰ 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 ਐਨਓਸੀ ਤੇ ਕਹਿੰਦੇ ਖਤਮ ਹੋ ਗਈ,
ਤੇ ਕਿਹਨੇ ਕੀਤੀ ਹੈ ਜੀ? ਕਈ ਕਈ ਬਿਆਨ ਆਇਆ ਸਿਰਫ,
ਨੋਟੀਫਿਕੇਸ਼ਨ ਵੀ ਹੋ ਗਈ ਸੀ ਕਹਿੰਦੇ।
ਕੋਈ ਨੋਟੀਫਿਕੇਸ਼ਨ ਨਹੀਂ ਜੀ ਹੋਈ। ਤੁਸੀਂ
ਹਾਲੇ ਵੀ ਜਿਹੜੀ ਐਨਓਸੀ ਆ ਉਹ ਰਿਕੁਆਇਰਡ ਹੈ।
ਬਿਲਕੁਲ ਹੈ ਜੀ।
ਹੂੰ
ਤੇ ਉਹ ਐਨ ਓ ਸੀ ਦਾ ਮਤਲਬ ਜੇ ਸ਼ਹਿਰ ਦਾ ਸ਼ਹਿਰ ਦੀ ਪ੍ਰਾਪਰਟੀ ਹੈ ਫਿਰ ਤਾਂ ਮੱਥਾ ਟੇਕੋ, ਚਾਹੇ ਕੌਂਸਲ ਨੂੰ ਟੇਕੋ, ਚਾਹੇ ਉਹਨਾਂ ਨੂੰ ਟੇਕ ਦਿਓ ਜਾ ਕੇ, ਤਹਿਸੀਲ ਨੂੰ ਟੇਕ ਦਿਓ ਸੱਤਰ ਹਜ਼ਾਰ ਦਾ।
ਕੌਂਸਲਰ ਆਮ ਆਦਮੀ ਪਾਰਟੀ ਦੇ।
ਨਹੀਂ, ਚਲੋ ਤਹਿਸੀਲਦਾਰਾਂ ਥਰੂ ਹੋ ਰਿਹਾ, ਤਹਿਸੀਲਦਾਰ ਲੈ ਰਹੇ ਹੈ।
ਹੂੰ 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 ਹੂੰ
ਤੇ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਹੈ। ਜਿਹੜੀ ਰਜਿਸਟਰੀ ਦਾ ਪਹਿਲ, ਮੈਂ ਨਹੀਂ ਕਹਿੰਦਾ ਵੀ ਪਹਿਲਾਂ ਕਰਪਸ਼ਨ ਨਹੀਂ ਸੀ, ਜਿਹੜੀ ਰਜਿਸਟਰੀ ਦਸ ਕੁ ਹਜ਼ਾਰ ਰੁਪਏ 'ਚ ਹੋ ਜਾਂਦੀ ਸੀ, ਪੰਜ ਤੋਂ ਦਸ ਹਜ਼ਾਰ ਰੁਪਏ, ਸੱਤਰ ਸੱਤਰ ਹਜ਼ਾਰ ਰੁਪਏ ਆਪਣਾ ਐਨ ਓ ਸੀ ਦਾ ਉਹ ਕੁੰਡੀ ਅੜਾ ਕੇ ਸੱਤਰ ਸੱਤਰ ਹਜ਼ਾਰ ਰੁਪਏ ਲੈਂਦੇ ਉਹਦੇ।
ਸ਼ਿਕਾਇਤ ਨਹੀਂ ਕੀਤੀ ਕਿਸੇ ਨੇ?
ਕਰੇ ਰਹੇ, ਕੌਣ ਸੁਣਦਾ ਕੌਣ ਹੈ ਜੀ? ਤੁਹਾਨੂੰ ਤੁਹਾਨੂੰ ਸਰਕਾਰ ਦਾ ਪਤਾ ਹੀ ਹੈ ਤੁਹਾਨੂੰ, ਤੁਹਾਡਾ ਤੁਹਾਡੀ ਪ੍ਰੈਸ ਦੀ ਵੀ ਕਿੰਨੀ ਕੁ ਸੁਣੀ ਜਾ ਰਹੀ ਹੈ।
ਹੂੰ ਹੂੰ
ਧੱਕਾ ਕਰ ਰਹੇ ਹੈ। ਤੇ ਮੇਰੇ ਤੇ ਇਹਨਾਂ ਨੇ ਇਲਜ਼ਾਮ ਲਾਇਆ ਵੀ ਮੈਂ ਵਿਕਾਸ ਦੇ ਕੰਮਾਂ 'ਚ ਰੋੜਾ ਅਟਕਾ ਰਿਹਾ।
ਹੂੰ
ਆਦਰਸ਼ ਚੋਣ ਜਾਬਤਾ ਲੱਗੇ ਵਿੱਚ ਤੁਸੀਂ ਦੱਸੋ ਮੈਂ ਕਿਵੇਂ ਸਾਈਨ ਕਰਦਾ? ਤੇ ਤੂੰ ਤੋਂ ਮੁੱਦਾ ਇੰਨਾ ਹਾਈਲਾਈਟ ਕਰ ਲਿਆ, ਜੇ ਹੁਣ ਮੈਂ ਸਾਈਨ ਕਰਦਾ ਮੈਂ ਤਾਂ ਮਰੀ ਲੋ।
ਹੂੰ
ਇਹਨਾਂ ਨੇ ਇਹਨਾਂ ਨੇ ਰਗੜ ਦੇਣਾ ਉਦਾਂ।
ਕਿ ਇਹ ਕਿਹੜੀ ਸੜਕ ਕਿਹੜੀ ਹੈ ਸਿੰਘਪੁਰਾ ਦੀ, ਕਿਹੜੀ ਸੜਕ ਹੈ?
ਸਾਡੀ ਕੁਰਾਲੀ ਦੀ ਹਦੂਦ ਚ ਪੈਂਦੀ ਹੈ ਜੀ ਸਿੰਘਪੁਰਾ ਰੋਡ। ਬੇਸਿਕਲੀ ਤਾਂ ਇਹ ਰੋਡ ਹੈਗੀ ਹੈ ਪੀ ਡਬਲਯੂ ਡੀ ਦੀ, ਤੇ ਬਣਨੀ ਵੀ ਇਹ ਪੰਜ ਸਾਲ ਬਾਅਦ ਸੜਕਾਂ ਬਣਦੀਆਂ ਸਾਰੀਆਂ। ਇਹ ਸਤਾਰਾਂ ਚ ਬਣੀ ਸੀ, ਇਹਦੀ ਰਿਪੇਅਰ ਬਾਈ ਚ ਚਾਹੀਦੀ ਸੀ ਪਰ ਨਹੀਂ ਹੋਈ। ਉਹ ਤੋਂ ਬਾਅਦ ਸਾਡੇ ਕੋਲ ਇੱਕ ਐਸਟੀਮੇਟ ਸੀਗਾ ਸਾਰੇ ਸ਼ਹਿਰ ਲਈ, ਸਿੰਘਪੁਰਾ ਰੋਡ ਪਲੱਸ ਸਾਰੇ ਸ਼ਹਿਰ ਦੇ ਜਿਹੜੇ ਛੋਟੇ-ਮੋਟੇ ਕੰਮ ਹੋਣੇ ਸੀਗੇ, ਪ੍ਰੀਮਿਕਸ ਪੈਣੀ ਸੀ, ਉਹ ਅਸੀਂ ਸਾਰਿਆਂ ਦਾ ਹੀ ਜਦੋਂ ਇਹਨੇ ਨਾ ਕਰਿਆ, ਅਸੀਂ ਪਰਮਿਸ਼ਨ ਲੈ ਕੇ ਪੀ ਡਬਲਯੂ ਡੀ ਤੋਂ ਤੇ ਉਹ ਟੈਂਡਰ ਲਾਤਾ ਵੀ ਸਾਰੇ ਕੰਮ ਉਹ ਸਿੰਘਪੁਰਾ ਰੋਡ ਤੇ ਕਰ ਦਿਓ। ਪਰ ਉਦਘਾਟਨ ਪਹਿਲਾਂ ਕਰ ਗਏ ਇਹਨਾਂ ਦੇ ਫਾਦਰ ਸਾਹਿਬ ਦਾ ਉਦਘਾਟਨ ਕਰ ਗਏ ਮੰਤਰੀ ਸਾਹਿਬ ਦੇ, ਤੇ ਕਾਗਜ਼ ਪੂਰੇ ਨਹੀਂ ਸੀ। ਹੁਣ ਮੈਂ ਹੁਣ ਉਹਦੇ ਵਿੱਚ ਚੋਣ ਜਾਬਤਾ ਲੱਗਿਆ, ਉਹਦੇ ਵਿੱਚ ਮੈਂ ਕਿਵੇਂ ਸਾਈਨ ਕਰਦਾ? ਹੁਣ ਮੈਨੂੰ ਦਬਕਾ ਮਾਰ ਕੇ ਧੱਕੇ ਤੇ ਸਾਈਨ ਕਰਾਉਣਾ ਚਾਹੁੰਦੇ ਆ, ਤੇ ਮੈਂ ਧੱਕੇ ਤੇ ਸਾਈਨ ਨਹੀਂ ਕਰੂੰਗਾ, ਕਿਉਂਕਿ ਮੈਂ ਉੱਦਾਂ ਤਾਂ ਇਹਨਾਂ ਨੇ ਜ਼ੋਰ ਲਾ ਲਿਆ, ਮੈਂ ਲਿਆ ਨਹੀਂ, ਪਰ ਇਹ ਇਹ ਝੜ 'ਚ ਮੇਰਾ ਜ਼ਰੂਰ ਨੁਕਸਾਨ ਕਰਦਾ
ਅੱਛਾ, ਲਾਉਣ ਦੀ ਕੋਸ਼ਿਸ਼ ਕੀਤੀ ਹੈ ਵੈਸੇ?
ਕਰਦੀ ਸਰਕਾਰ। ਦੇਖੋ, ਜਦੋਂ ਸਰਕਾਰ ਕੋਈ ਆਉਂਦੀ ਹੈ ਉਹਦੀ ਕੋਸ਼ਿਸ਼ ਹੁੰਦੀ ਹੈ ਸਾਰੇ ਵੀ ਅਸੀਂ ਆਪਣੇ ਸਾਰੇ ਸੰਸਥਾਵਾਂ ਤੇ ਪ੍ਰਧਾਨ ਸਾਡੇ ਕੌਂਸਲਰ ਸਾਡੇ ਪ੍ਰਧਾਨ ਬਣ ਜਾਣ, ਬਲਾਕ ਸੰਮਤੀ ਦੇ ਪ੍ਰਧਾਨ ਸਾਡੇ ਬਣ ਜਾਣ। ਇਹ ਤਾਂ ਨੈਚੁਰਲੀ ਹੈ ਕਿ ਕੀਤੀ ਇਹਨਾਂ ਨੇ। ਪਰ ਮੇਰੇ ਕੋਲ ਮਹਾਰਾਜ ਦੀ ਕਿਰਪਾ ਨਾਲ ਸਤਾਰਾਂ ਚੋਂ ਬਾਰਾਂ ਕੌਂਸਲਰ ਹੈ ਮੇਰੇ ਕੋਲ।
ਮੈਂ ਉੱਥੇ ਗੱਲ ਤੇ ਆਉਣਾ ਚਾਹੁੰਦਾ, ਸਿਆਸੀ ਸਮੀਕਰਨ ਕੀ ਹੈਗੇ ਤੁਹਾਡੇ ਕੁਰਾਲੀ ਦੇ? ਆਮ ਆਦਮੀ ਪਾਰਟੀ ਕੋਲੇ ਕਿੰਨੇ ਕਾਉਂਸਲਰ ਹੈ, ਤੁਹਾਡੇ ਕੋਲੇ ਕਿੰਨੇ ਆ ਜਿਹੜੇ ਕਲੇਮ ਕਰਦੇ ਤੁਸੀਂ?
ਆ ਆਪ ਦਾ ਕੌਂਸਲਰ ਜਿੱਤਿਆ ਤਾਂ ਕੋਈ ਨਹੀਂ। ਕੋਈ ਕੁਝ ਕੌਂਸਲਰ ਹੁੰਨੇ ਆ ਉਹ ਸਰਕਾਰ ਦੇ ਹੁੰਨੇ ਆ, ਉਹ ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਸਰਕਾਰ ਵੱਲ ਚਲੇ ਚਲੇ ਜਾਂਦੇ ਹੁੰਦੇ, ਉਧਰ ਜਾ ਬੈਠਦੇ।
ਛਾਲ ਮਾਰ ਕੇ ਉਧਰ ਬਹਿ ਜਾਂਦੇ।
ਉਹ ਚਾਰ ਕੌਂਸਲਰ ਜਿਹਦੇ ਚੋਂ ਆਪਣਾ ਦੋ ਤਾਂ ਸਾਡੀ ਪਾਰਟੀ ਦੇ ਨਿਸ਼ਾਨ ਤੇ ਜਿੱਤੇ ਹੋਏ ਆ, ਦੋ ਸਾਡੀ ਪਾਰਟੀ ਦੇ ਨਿਸ਼ਾਨ ਤੇ ਜਿੱਤੇ, ਦੋ ਸਾਡੇ ਬਾਗੀ ਸੀਗੇ। ਉਹ ਚਾਰ ਕੌਂਸਲਰ ਇਹਨਾਂ ਕੋਲ ਚਲੇ ਗਏ ਸਾਡੇ, ਤੇ ਚਾਰੇ ਨੇ। ਇੱਕ ਮੇਰੇ ਹੈ ਕਾਂਗਰਸ 'ਚ ਹੈ, ਪਰ ਉਹ ਮੇਰੇ ਨਾਲ ਨਹੀਂ ਚੱਲਦਾ, ਉਹ ਥੋੜ੍ਹਾ ਮੇਰੇ ਤੋਂ ਅਲੱਗ ਚੱਲਦਾ। ਬਾਰਾਂ ਕੌਂਸਲਰ ਨੇ ਮੇਰੇ ਕੋਲੇ, ਉਹ ਮੇਰੇ ਨਾਲ।
ਕਿਤੇ ਇਹੀ ਤਾਂ ਕਾਰਨ ਨਹੀਂ ਆ ਤੁਹਾਡੇ ਤੇ ਐਡੇ ਵੱਡੇ ਐਲੀਗੇਸ਼ਨ ਲਗਾਇਆ ਜਾਣਾ ਕਿ ਇਹ ਸਾਡੇ ਕੰਮ ਨਹੀਂ ਹੋਣ ਦਿੰਦੇ ਜੀ, ਇਹ ਤਾਂ ਫਾਈਲਾਂ ਅਪਰੂਵ ਨਹੀਂ ਕਰਦੇ, ਸਾਈਨ ਨਹੀਂ ਕਰਦੇ, ਕਿ ਇਹੀ ਕਾਰਨ ਤਾਂ ਨਹੀਂ ਕਿਤੇ ਉਹਨਾਂ ਕੋਲੇ ਕਾਉਂਸਲਰ ਹੈ ਨਹੀਂ, ਉਹਨਾਂ ਕਿ ਦਬਕੇ ਦੁਬਕੇ ਨਾਲ ਕੰਮ ਚਲਾ ਲਈਏ?
ਮੈਂ ਨਾ ਕੱਲ੍ਹ ਇਹ ਉਹਨਾਂ ਨੇ ਮੈਂ ਆਪਣੇ ਲੋਕਲ ਪ੍ਰੈਸ ਸੀਗੀ, ਉਹਨੂੰ ਮੈਂ ਅੰਕੜੇ ਦਿੱਤੇ ਸੀਗੇ। ਮੈਂ ਆਪਣੇ ਵਾਰਡ 'ਚ ਜਿੱਥੇ ਹੁਣ ਪਡਿਆਲਾ ਮੇਰਾ ਵਾਰਡ ਹੈ, ਅੱਠ ਨੰਬਰ ਵਾਰਡ, ਉੱਥੇ ਮੈਂ ਨੜਿਨਵੇਂ ਲੱਖ ਦੇ ਕੰਮ ਕਰਾਏ, ਐਸਟੀਮੇਟ ਪਾਸ ਕੀਤੇ। ਜਿਹੜਾ ਮੇਰਾ ਸਭ ਤੋਂ ਵੱਡਾ ਵਿਰੋਧੀ ਹੈ, ਇਹਨਾਂ ਦਾ ਸਭ ਤੋਂ ਵੱਡਾ ਲੰਬੜਦਾਰ ਬਣਿਆ ਅੱਜ ਦਸ ਨੰਬਰ ਵਾਰਡ 'ਚ, ਉਹ ਉੱਥੇ ਇੱਕ ਕਰੋੜ ਤੇਰਾਂ ਲੱਖ ਦੇ ਕੰਮ ਹੋਏ।
ਤੇ ਜਿਹੜਾ ਦੂਜਾ ਜਿਹੜਾ ਸਭ ਤੋਂ ਮੇਰਾ ਖਾਸ ਕਾਉਂਸਲਰ ਇਹ ਸਮਝਦੇ ਆ, ਮੇਰਾ ਤਾਂ ਸਾਰਾ ਸ਼ਹਿਰ ਖਾਸ ਹੈ ਜੀ, ਕਾਂਗਰਸੀ ਸ਼ਹਿ- ਸ਼ਹਿਰ ਹੈ, ਪਰ ਫਿਰ ਵੀ ਮੈਂ ਦੱਸਦਾ, ਉਹ ਚੌਦਾਂ ਨੰਬਰ ਵਾਰਡ ਹੈ, ਰਮਾਕਾਂਤ ਕਾਲੇ ਉੱਥੇ ਕਾਉਂਸਲਰ ਨੇ। ਉਸ ਵਾਰਡ 'ਚ ਇੱਕ ਕਰੋੜ ਇੱਕ ਲੱਖ ਦੇ ਕੰਮ ਹੋਏ। ਜਿਹੜਾ ਸਾਡਾ ਬਾ- ਕਾਂਗਰਸੀ ਦੂਜੇ ਪਾਸੇ ਗਿਆ ਨੰਦੀਪਾਲ ਬਾਂਸਲ, ਉਹਦੇ ਵਾਰਡ 'ਚ ਤਕਰੀਬਨ ਡੇਢ ਕਰੋੜ ਦੇ ਕੰਮ ਹੋਏ। ਇਹ ਕਿੱਥੋਂ ਪਾਰਸ਼ੈਲਿਟੀ ਕਰਦੇ ਆ? ਇਹ ਇਹ ਅੰਕੜੇ ਨੇ ਜੀ, ਇਹ ਤੁਸੀਂ ਅ, ਜਿੰਨੇ ਮੈਂ ਐਸਟੀਮੇਟ ਪਾਸ ਕੀਤੇ ਹੁਣ ਤੱਕ, ਜਿੰਨੇ ਮੈਂ- ਇਹ ਤੁਸੀਂ ਕੌਂਸਲ ਤੋਂ ਲੈ ਸਕਦੇ ਅੰਕੜੇ, ਇਹ ਮੈਂ ਕੋਈ ਆਪਣੇ ਕੋਲ ਨਹੀਂ, ਇਹ ਔਨ ਰਿਕਾਰਡ ਹੈ, ਔਨ ਰਿਕਾਰਡ ਹੈ।
ਔਨ ਰਿਕਾਰਡ ਚੀਜ਼ਾਂ ਸਾਰੀਆਂ।
ਮੈਂ ਮੇਰੇ ਆਪਣੇ ਵਾਰਡ 'ਚ ਕਰੋੜ ਤੇ ਥੱਲੇ ਦੇ ਕੰਮ ਹੈ ਤੇ ਮੇਰੇ ਵਿਰੋਧੀ ਦੇ ਵਾਰਡ 'ਚ ਡੇਢ ਕਰੋੜ ਦੇ ਕੰਮ ਹੈ। ਇਹ ਪਾਰਸ਼ੈਲਿਟੀ ਫਿਰ ਮੈਂ ਦੱਸੋ ਕਿੱਥੋਂ ਕਰਨਾ?
ਅੱਛਾ, ਤੁਹਾਡਾ ਮੈਂ ਅ, ਇਹ ਸ਼ਹਿਰ ਵੀ ਦੇਖ ਰਿਹਾ ਸੀ, ਏਰੀਆ ਦੇਖ ਰਿਹਾ ਸੀ, ਬੜਾ ਡਿਵੈਲਪ ਹੋ ਰਿਹਾ ਇਹ ਏਰੀਆ, ਬੜੀਆਂ ਕਲੋਨੀਆਂ ਬਣਦੀਆਂ। ਇਹ ਕਲੋਨੀਆਂ ਜਿਹੜੀਆਂ ਬਣਦੀਆਂ, ਇਹ ਸੌਖੀਆਂ ਬਣ ਜਾਂਦੀਆਂ ਕਿ ਇਹਦੇ 'ਚ ਵੀ ਕੋਈ ਕਰਪਸ਼ਨ ਕਰਪਸ਼ਨ ਸਰਕਾਰ ਲੈਵਲ ਤੇ, ਮੰਤਰੀ ਲੈਵਲ ਤੇ ਚੱਲਦੀ ਹੈ? ਜਾਂ ਹੁਣ ਜਦੋਂ ਭੇਦ ਖੋਲ੍ਹਣ ਹੀ ਲੱਗ ਗਏ ਤਾਂ ਫਿਰ ਪੂਰਾ ਹੀ ਖੋਲ੍ਹ।
ਜੇ ਜੇ ਚਲੋ ਮੈਂ ਨਹੀਂ, ਜੇ ਦੇਖੋ, ਅਹ ਆਪਣਾ ਜਿਹੜੀਆਂ ਤਾਂ ਬਾਹਰ ਕਲੋਨੀਆਂ ਬਣ ਰਹੀਆਂ, ਇਹ ਤਕਰੀਬਨ ਸਾਰੀਆਂ ਅਪਰੂਵਡ ਆ ਰਹੀਆਂ ਨੇ। ਜਿਵੇਂ ਸਾਡੇ ਮੋਤੀ ਆਈ ਹੈ, ਅਹ ਇੱਕ ਹੋਰ ਮੈਂ ਹੁਣ ਨਾਂ ਨਹੀਂ ਮੇਰੇ ਅਮ, ਆ ਰਿਹਾ ਬਾਈਪਾਸ ਤੇ, ਇਹ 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 ਅਪਰੂਵਡ ਨੇ, ਇਹ ਅਪਰੂਵਡ ਹੋ ਕੇ ਹੁੰਦੀਆਂ, ਸ਼ਹਿਰ ਦੇ ਵਿੱਚ ਚੱਲੀ ਜਾਂਦਾ ਇੱਦਾਂ ਹੀ ਕੌਂਸਲ ਲੈਵਲ ਤੇ ਪਾਸ ਹੋ ਜਾਂਦੀਆਂ ਛੋਟੀਆਂ ਮੋਟੀਆਂ ਕਲੋਨੀਆਂ, ਪਰ ਵੱਡੀਆਂ ਕਲੋਨੀਆਂ ਸਾਰੀਆਂ ਅਪਰੂਵਡ ਆ ਰਹੀਆਂ।
ਜ਼ਿਹਨ 'ਚ ਨਹੀਂ ਆ ਰਿਹਾ। ਅੱਛਾ, ਤੁਸੀਂ ਇਹ ਬੜੇ ਅ, ਦਿਲਚਸਪ ਗੱਲਾਂ ਬਾਤਾਂ ਕੀਤੀਆਂ ਜਦੋਂ ਐਲੀਗੇਸ਼ਨ ਲਾਏ ਆ ਜਿਹੜੇ ਕਰਪਸ਼ਨ ਦੇ। ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਕਰਪਸ਼ਨ ਅਸੀਂ ਖਤਮ ਕਰਤੀ ਹੈ, ਸ- ਅਸੀਂ ਤੁਸੀਂ ਸਿੱਧੇ ਜਾਓ, ਤੁਹਾਡੇ ਜਾ ਕੇ ਤੁਸੀਂ ਕਮੇਟੀ ਦੇ ਵਿੱਚ ਤੁਸੀਂ ਆਪਣੀ ਰਜਿਸਟਰੀ ਕਰਾਓ, ਜਿੱਥੇ ਜਾ ਕੇ ਕੋਈ ਪੈਸਾ ਦੇਣਾ ਨਹੀਂ ਪੈਂਦਾ। ਦੂਜੇ ਪਾਸੇ ਤੁਸੀਂ ਐਡੇ ਵੱਡੇ ਐਲੀਗੇਸ਼ਨ, ਕਿਸੇ ਇਹ ਐਲੀਗੇਸ਼ਨ ਸਿਰਫ ਸਿਆਸੀ ਐਲੀਗੇਸ਼ਨ ਤਾਂ ਨਹੀਂ, ਜਾਂ ਇਹਦੇ ਪਿੱਛੇ ਆਥੈਂਟਿਕ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਹੈ?
ਮੀਤ ਜੀ, ਤੁਸੀਂ ਸਾਡੀ ਮਾਜਰੀ ਤਹਿਸੀਲ 'ਚ ਜਾਓ, ਕੈਮਰਾ ਨਾ ਨਾਲ ਲੈ ਕੇ ਜਾਇਓ, ਬਹਿ ਜਾਓ ਇੱਕ ਕਿਸੇ ਰਜਿਸਟਰੀ ਲਿਖਣ ਵਾਲੇ ਕੋਲ ਬਹਿ ਜਾਓ, ਬੋਲਿਓ ਨਾ ਵੀ ਮੈਂ ਅਮ, ਭਾਰ ਮੁਕਤ ਬਣਾਉਣਾ, ਆ ਰਹੇ ਕਾਗਜ਼ ਸੁਣ ਲਿਓ, ਉੱਥੇ ਕੀ ਕੁਝ ਹੋ ਰਿਹਾ ਹੈਂ। ਸੱਤਰ ਹਜ਼ਾਰ ਲੱਖ ਰੁਪਈਆ ਤੱਕ ਕਰਪਸ਼ਨ ਇੱਕ ਰਜਿਸਟਰੀ ਦੀ, ਜਿਹੜੀ ਜਿਹੜੀ ਕਿ ਜਿਹੜੀ ਕਿ ਭਾਈ ਮੈਂ ਨਹੀਂ ਕਹਿੰਦਾ ਪਹਿਲਾਂ ਕਰਪਸ਼ਨ ਨਹੀਂ ਸੀ ਸੀਗੀ, ਪਰ ਉਹ ਜਿਹੜਾ ਦਸ ਹਜ਼ਾਰ 'ਚ ਕੰਮ ਹੁੰਦਾ ਸੀ ਉਹ ਲੱਖ 'ਚ ਹੋਣ ਲੱਗ ਗਿਆ। ਇੰ- ਇੰ- ਇੰਨਾ ਇਹ ਸਰਕਾਰ 'ਚ ਸਾਡੇ ਜ਼ਿਲ੍ਹੇ 'ਚ ਤਾਂ ਇੰਨਾ ਵਾਧਾ ਹੋਇਆ, ਮੈਂ ਬਾਕੀ ਦੀ ਗੱਲ ਨਹੀਂ ਕਰਦਾ, ਸਾਡੇ ਜ਼ਿਲ੍ਹੇ 'ਚ ਤਾਂ ਬਹੁਤ ਲੁੱਟ ਮਚਾਈ ਹੈ।
ਇਹ ਤੁਹਾਡੀਆਂ ਅੱਖਾਂ ਦੇਖਿਆ ਹਾਲ ਹੈ ਸਾਰਾ, ਜੇ ਇਹ ਚੀਜ਼ਾਂ ਸੁਣਦੇ ਆ ਤੁਸੀਂ ਇੱਧਰ।
ਤੁ- ਤੁਸੀਂ ਤੁਸੀਂ ਖੁਦ ਦੇਖ ਲਓ, ਤੁਸੀਂ ਖੁਦ ਦੇਖ ਲਓ, ਬਹੁਤ ਬੁਰਾ ਹਾਲ ਹੈ, ਕਰਪਸ਼ਨ ਜ਼ਿਆਦਾ ਵਧੀ ਹੋਈ ਹੈ। ਇਹ ਅਮ, ਸਰਕਾਰ ਨੂੰ ਇਹਦੇ ਬਾਰੇ ਦੇਖ ਸੋਚਣਾ ਪਊਗਾ, ਨਹੀਂ ਇਹਨਾਂ ਨੂੰ ਸਰਕਾਰ ਨੂੰ ਆਉਣ ਵਾਲੇ ਟਾਈਮ 'ਚ ਇਹਨੂੰ ਖ- ਖਮਿਆਜਾ ਭੁਗਤਣਾ ਪਏਗਾ।
ਅੱਛਾ, ਇਸ ਕਰਪਸ਼ਨ ਦਾ ਅਨੰਦਪੁਰ ਸਾਹਿਬ ਹਲਕੇ ਤੇ ਇਲੈਕਸ਼ਨ ਤੇ ਕੀ ਅਸਰ ਪਏਗਾ, ਇਹਦੇ ਬਾਰੇ ਥੋੜੀ।
ਇਹ ਇਹ ਬਹੁਤ ਜਲਦ ਆਉਣ ਵਾਲਾ ਟਾਈਮ ਦੱਸੇਗਾ। ਅਜੇ ਦੋ ਕੈਂਡੀਡੇਟ ਕਲੀਅਰ ਨਹੀਂ ਹੋਏ, ਜਦੋਂ ਦੋ ਕੈਂਡੀਡੇਟ ਆ ਗਏ ਤਾਂ ਤੁਹਾਨੂੰ ਦੱਸਣ ਲੱਗ ਜਾਣਾ। ਤੇ ਅਸੀਂ ਤਾਂ ਕੂਕ ਕੂਕ ਕੇ ਕਹਿਣਾ ਹੀ ਹੈ ਵੀ ਭਾਈ ਆਹ ਕਰਪਸ਼ਨ ਹੋ ਰਹੀ ਹੈ, ਲੋਕ ਦੇ ਰਹੇ ਹੈ। ਆਮ ਬੰਦੇ ਨੇ ਦੋ ਵਿਸਵੇ ਦਾ, ਢਾਈ ਵਿਸਵੇ ਦਾ ਘਰ ਜਿਹਨੇ ਲੈਣਾ ਗਰੀਬ ਨੇ, ਉਹਦੇ ਲਈ ਇੰਨਾ ਔਖਾ ਹੋਇਆ ਪਿਆ ਏ ਵੀ ਜਿੰਨੇ ਦਾ ਘਰ ਹੈ ਪਿੰਡ 'ਚ ਚਾਲੀ ਪੰਜਾਹ ਹਜ਼ਾਰ ਨੂੰ, ਲੱਖ ਡੇਢ ਲੱਖ ਨੂੰ ਵਿਸਵਾ ਮਿਲੇ ਪਿੰਡਾਂ 'ਚ, ਜਿਹੜਾ ਬਾੜੇ ਬੂੜੇ ਖੋਲੇ ਕਹਿ ਦਿੰਦੇ, ਜਿੰਨੇ ਦਾ ਘਰ ਉਨੀ ਕਰਪਸ਼ਨ, ਉਨੀ ਉਹਨਾਂ ਨੂੰ ਰਜਿਸਟਰੀ ਦਾ ਖਰਚਾ ਦੇਣਾ ਪੈਂਦਾ। ਕਰਪਸ਼ਨ ਉਹ ਨਹੀਂ ਆਪਣਾ ਰਜਿਸਟਰੀ ਖਰਚਾ ਨਹੀਂ, ਇੰਨੀ ਕਰਪਸ਼ਨ ਦੇਣੀ ਪੈਂਦੀ, ਗਰੀਬ ਬੰਦੇ ਲਈ ਬਹੁਤ ਔਖਾ ਏ। ਇਹ ਸਰਕਾਰ ਨੂੰ ਬਿਲਕੁਲ ਇਹਦੇ ਤੇ ਧਿਆਨ ਦੇਣਾ ਪਏਗਾ। ਨਹੀਂ
ਸਰਕਾਰ ਖਿਲਾਫ ਐਂਟੀ ਇਨਕੰਬੈਂਸੀ ਬਣੀ ਹੋਈ ਆ, ਵੇਖਦੇ ਹੋ ਥੱਲੇ?
ਬਿਲਕੁਲ ਹੈ ਜੀ, ਆ ਜਿਹੜਾ ਮੇਰੇ ਮੈਨੂੰ ਵੀ ਜੋ ਬੋਲੇ ਨੇ ਮੈਡਮ ਜੋ ਵੀ, ਉਹ ਉਹਨਾਂ ਤੇ ਫਰਸਟ੍ਰੇਸ਼ਨ ਹੈ। ਪਿੰਡਾਂ 'ਚ ਜਾਂਦੇ ਲੋਕ ਸਵਾਲ ਕਰਦੇ, ਉਸੇ ਕਰਕੇ ਉਹ ਆ ਕੇ ਕਿਤੇ ਪਿੰਡ 'ਚੋਂ ਤਪੇ ਆਏ ਹੋਏ ਸੀਗੇ, ਆ ਕੇ ਮੈਨੂੰ ਬੋਲਣ ਲੱਗੇ।
ਆਖਰੀ ਸਵਾਲ ਮੇਰਾ, ਆਉਂਦੇ ਜਾਂਦੇ ਹੈਗੇ ਆ ਹਲਕੇ ਦੇ ਵਿੱਚ ਅਨਮੋਲ ਗਗਨ ਮਾਨ ਮੰਤਰੀ?
ਲੱਗੇ ਹੁਣ ਆਉਣ, ਵੋਟਾਂ ਆ ਗਈਆਂ, ਹੁਣ ਆਉਣ ਲੱਗੇ। ਪਹਿਲਾਂ ਦੋ ਸਾਲ 'ਚ ਦੋ ਸਾਲ 'ਚ ਤਾਂ ਬਿਲਕੁਲ ਨਹੀਂ ਦਿਸੇ।
ਇਹ ਤੋਂ ਪਹਿਲਾਂ ਦੋ ਸਾਲ ਹੂੰ
ਦੋ ਸਾਲ 'ਚ ਤਾਂ ਮੈਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਪਿੰਡ 'ਚ ਵੜੇ ਆ।
ਹੂੰ ਹੂੰ
ਹੁਣ ਸਵਾਲ ਵੀ ਇਹੀ ਕਰ ਰਹੇ ਲੋਕ ਵੀ ਦੋ ਸਾਲ ਬਾਅਦ ਤੁਹਾਨੂੰ ਯਾਦ ਆ ਗਈ ਸਾਡੀ, ਦੋ ਸਾਲ 'ਚ ਤਾਂ ਬਿਲਕੁਲ ਨਹੀਂ ਦਿਖੇ। ਇਹ ਹਰ ਹਰ ਪਿੰਡ 'ਚ ਉਹਨਾਂ ਨੂੰ ਕੁਐਸਚਨ ਹੋ ਰਿਹਾ ਤੇ ਦੋ ਸਾਲ ਬਿਲਕੁਲ ਨਹੀਂ ਵਿਚਰਿਆ।
ਜਿਹੜੀਆਂ ਵਿਕਾਸ ਦੀਆਂ ਹਨੇਰੀਆਂ ਕਹਿੰਦੇ ਲਿਆਤੀਆਂ ਸੀ,
ਉਹ ਤਾਂ ਪਤਾ ਲੱਗ ਜਾਣਾ ਜੀ ਆਪਣਾ ਕਿੰਨਾ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ, ਤੁਹਾਡੇ ਸਾਹਮਣੇ ਦੱਸ ਦੇਣਾ ਵੀ ਲੋਕਾਂ ਨੇ ਕਿੰਨਾ ਵਿਕਾਸ ਹੋਇਆ।
ਹੂੰ ਕੋਈ ਇੰਪੈਕਟ ਹੈਗਾ ਇਹਨਾਂ ਦਾ?
ਆਉਣਾ
ਕਿਉਂਕਿ ਮਾਲਵਿੰਦਰ ਕੰਗ ਤੁਹਾਡੇ ਹਲਕੇ ਦੇ ਵਿੱਚੋਂ ਕਾਫੀ ਐਕਟਿਵ ਦੇਖ ਰਹੇ ਨੇ ਅੱਜ ਕੱਲ੍ਹ, ਸਰਕਾਰ ਦੇ ਨੇੜੇ ਨੇੜੇ ਵੀ ਹੈਗੇ ਆ, ਸਪੋਕਸਪਰਸਨ ਵੀ ਅੱਜ ਕੱਲ੍ਹ ਮੁੱਖ ਬੁਲਾਰੇ ਹੈਗੇ ਨੇ, ਉਹਨਾਂ ਦਾ ਇੰਪੈਕਟ ਇੱਥੇ ਕਿਵੇਂ ਹੈਗਾ?
ਤੁਹਾਡੇ ਕੋਲ ਟੀ ਵੀ 'ਤੇ ਹੀ ਨੇ ਜੀ ਉਹ ਬੁਲਾਰੇ, ਤੁਹਾਡੇ ਨਾਲ ਚੰਡੀਗੜ੍ਹ ਬੈਠ ਕੇ ਪ੍ਰੈਸ ਕਾਨਫਰੰਸਾਂ ਕਰਦੇ। ਇੱਥੇ ਤਾਂ ਸਾਡੇ 'ਚ ਤਾਂ ਆਹ ਹੁਣ ਟਿਕਟ ਲੈ ਕੇ ਆਉਣ ਲੱਗੇ ਲੋਕਾਂ 'ਚ, ਪਹਿਲਾਂ ਮੈਂ ਤਾਂ ਦੇਖੇ ਨਹੀਂ ਕਿਤੇ। ਅਤੇ ਹੁਣ ਜ਼ਰੂਰ ਪਤਾ ਲੱਗਦਾ ਵੀ ਅੱਜ ਕੁਰਾਲੀ ਹੈ, ਕੱਲ੍ਹ ਅਨੰਦਪੁਰ ਸਾਹਿਬ ਸੀ, ਪਰਸੋਂ ਰੋਪੜ ਸੀ, ਹੁਣ ਪਤਾ ਲੱਗ ਰਿਹਾ। ਅਦਰਵਾਈਜ਼ ਪਹਿਲਾਂ ਤਾਂ ਨਹੀਂ ਬਹੁਤ ਜ਼ਿਆਦਾ। ਟੀ ਵੀ 'ਤੇ ਜ਼ਰੂਰ ਦਿਖੀ ਜਾਂਦੇ ਆ, ਕਿਉਂਕਿ ਉਹ ਚੰਡੀਗੜ੍ਹ ਬੈਠ ਕੇ ਹੀ ਜ਼ਿਆਦਾ ਮੀਡੀਆ ਨੂੰ ਮਿਲਦੇ ਆ।
ਧੰਨਵਾਦ ਜੀ ਗੱਲਬਾਤ ਕਰ।
ਠੀਕ, thank you, thank you, ਧੰਨਵਾਦ।
ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਕੁਰਾਲੀ, ਮੋਹਾਲੀ।